ਆਪਾਂ ਹੁਣ ਕੰਟੀਨਿਊ ਰੱਖਦੇ ਹਾਂ ਤੇ ਬੇਨਤੀ ਇੱਦਾਂ ਆ, ਤੁਸੀਂ ਬਹੁਤ ਮਕਬੂਲਿਆ ਪਿਆਰ ਦਿੱਤਾ। ਇਹ ਤੋਂ ਪਹਿਲਾਂ ਕਿ NHL ਤੇ NBA ਜਿਹੜੀ ਪੰਜਾਬੀ ਵਿੱਚ ਹੁੰਦੀ ਸੀ ਕੈਨੇਡਾ ਦੇ ਵਿੱਚ, ਉੱਥੇ ਅਨਾਉਂਸਿੰਗ ਕਰਨ ਦਾ ਮੌਕਾ ਮਿਲਿਆ। ਕਈ ਤੁਹਾਡੇ ਸੱਜਣ ਮਿਲੇ, ਉੱਥੇ ਆ ਕੇ ਮਿਲੇ ਆ। ਅੱਜ Nagar Kirtan ਦੇ ਵਿੱਚ ਵੀ ਬਹੁਤ ਬਹੁਤ ਧੰਨਵਾਦ ਕਰਦਾ। ਦੂਜਾ ਬਹੁਤ ਮੈਂ ਧੰਨਵਾਦ ਕਰਦਾ ਜਿਹੜੀ ਸਾਡੀ ਮੂਵੀ ਅਕਸ਼ੇ ਕੁਮਾਰ ਹੁਣਾਂ ਨਾਲ ਆਈ ਸੀ ਬ੍ਰੇਕ ਅਵੇ, ਸਪੀਡੀ ਸਿੰਘਸ ਕਰਕੇ ਰਿਲੀਜ਼ ਹੋਈ ਸੀ, ਉਹਦੇ ਵਿੱਚ ਵੀ ਤੁਸੀਂ ਬਹੁਤ ਪਿਆਰ ਬਖਸ਼ਿਆ। ਪਰ ਅੱਜ ਮੇਰੇ ਬੋਲਣ ਦਾ ਮਕਸਦ ਕੁਝ ਹੋਰ ਆ। ਅੱਜ ਮੈਂ ਇੱਕ ਸੰਸਥਾ ਯੂਨਾਈਟਿਡ ਸਿੱਖਸ ਵੱਲੋਂ ਤੁਹਾਡੇ ਰੂਬਰੂ ਹੋਇਆ ਹਾਂ, ਜਿਹੜੀ ਕਿ 12 ਮੁਲਕਾਂ ਦੇ ਵਿੱਚ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ ਤੇ ਕੇਸ ਜਿਹੜੇ ਇਹ ਆਰਗੇਨਾਈਜੇਸ਼ਨ ਲੜਦੀ ਹੈ ਸਿੱਖਾਂ ਲਈ, ਲੀਗਲ ਏਡ, ਹਿਊਮੈਨਿਟੇਰੀਅਨ ਏਡ ਤੇ ਕਮਿਊਨਿਟੀ ਇੰਪਾਵਰਮੈਂਟ। ਇਹ ਤੋਂ ਪਹਿਲਾਂ ਮੈਂ ਸੰਖੇਪ ਦੇ ਵਿੱਚ ਤੁਹਾਨੂੰ ਇਸ ਆਰਗੇਨਾਈਜੇਸ਼ਨ ਬਾਰੇ ਦੱਸਾਂ। ਤਿੰਨ ਚੀਜ਼ਾਂ ਦੇ ਇਲਾਵਾ ਇਕੱਲੇ ਸਿੱਖਾਂ ਦੇ ਲਈ ਨਹੀਂ, ਸਮੂਹ ਮਨੁੱਖਤਾ ਦੇ ਲਈ ਇਹ ਆਰਗੇਨਾਈਜੇਸ਼ਨ ਯੂਨਾਈਟਿਡ ਸਿੱਖਸ ਆਪਣੇ ਪ੍ਰੋਗਰਾਮ ਚਲਾਉਂਦੀ ਆ। ਵਿਸਾਖੀ 1999 ਦੇ ਵਿੱਚ ਇਸ ਆਰਗੇਨਾਈਜੇਸ਼ਨ ਦਾ ਨਿਰਮਾਣ ਹੋਇਆ ਸੀਗਾ ਤੇ ਹੁਣ ਤੋਂ ਲੈ ਕੇ ਤੇ ਉਹ ਤੋਂ ਲੈ ਕੇ ਹੁਣ ਤਾਈਂ 12 ਮੁਲਕਾਂ ਦੇ ਵਿੱਚ ਇਹ ਪ੍ਰੋਗਰਾਮ ਇਹਦੇ ਚੱਲਦੇ ਆ। ਸੋ ਸਭ ਤੋਂ ਪਹਿਲਾਂ ਤਾਂ ਕਮਿਊਨਿਟੀ ਇੰਪਾਵਰਮੈਂਟ ਪ੍ਰੋਗਰਾਮ ਜਿਹੜੇ ਸਾਡੇ ਚੱਲਦੇ ਆ ਨਿਊਯਾਰਕ ਦੇ ਵਿੱਚ, ਫਰੀਮੌਂਟ ਦੇ ਆਫਿਸ ਦੇ ਵਿੱਚ ਵੀ ਆ, ਕੈਨੇਡਾ ਦੇ, UK, United Kingdom, India ਤੇ ਪਾਕਿਸਤਾਨ ਦੇ ਵਿੱਚ ਵੀ। ਉਹਦੇ ਵਿੱਚ ਜਿਹੜੇ ਬੱਚੇ ਸਕੂਲ ਤੋਂ ਬਾਅਦ ਟਿਊਸ਼ਨ ਨਹੀਂ ਦੇ ਸਕਦੇ ਜਾਂ ਜਿਹੜੇ ਜਿਹੜੇ ਨਵੇਂ ਅਮਰੀਕਾ ਕੈਨੇਡਾ ਦੇ ਵਿੱਚ ਬੱਚੇ ਆਉਂਦੇ ਆ, ਉਹਨਾਂ ਦੇ ਲਈ ਬਹੁਤ ਹੀ ਥੋੜੇ ਰੇਟ ਦੇ ਵਿੱਚ ਆਫਟਰ ਸਕੂਲ ਟਿਊਸ਼ਨ ਪ੍ਰੋਗਰਾਮ ਚੱਲਦੇ ਆ ਬੱਚਿਆਂ ਦੀ ਹੈਲਪ ਕਰਨ ਦੇ ਵਿੱਚ। ਉਹਦੇ ਨਾਲ SAT ਜਿਹੜੇ ਐਗਜ਼ਾਮ ਹੁੰਦੇ ਆ, ਉਹਦੀ ਪ੍ਰੈਪਰੇਸ਼ਨ ਦੇ ਵਿੱਚ ਵੀ ਇਹ ਪ੍ਰੋਗਰਾਮ ਲਾਉਂਦੇ ਆ ਤੇ ਜਿਹੜੇ ਪ੍ਰਿੰਸਟਨ ਰਿਵਿਊ ਤੇ ਕੈਪਲਨ ਵਰਗੇ 9-9 ਹਜ਼ਾਰ ਹਜ਼ਾਰ ਡਾਲਰ ਦੇ ਵੀਕ ਦੇ ਸੈਮੀਨਾਰ ਕਰਦੇ ਆ, ਅੱਧੇ ਤੋਂ ਵੀ ਘੱਟ ਕੀਮਤ ਦੇ ਵਿੱਚ ਇਹ ਪ੍ਰੋਗਰਾਮ ਬੱਚਿਆਂ ਨੂੰ ਮੁਹੱਈਆ ਕਰਾਏ ਜਾਂਦੇ ਆ। ਸੋ ਇਹ ਸੀਗੇ ਪ੍ਰੋਗਰਾਮ ਜਿਹੜੀ ਕਮਿਊਨਿਟੀ ਲੀਡਰਸ਼ਿਪ ਦੇ ਲਈ ਇਹ ਦਿੰਦੇ ਸੀਗੇ। ਤੇ ਹੁਣ ਜਿਹੜੇ ਪ੍ਰੋਗਰਾਮ ਯੂਨਾਈਟਿਡ ਸਿੱਖਸ ਲੀਗਲ ਏਡ ਵਜੋਂ ਦਿੰਦਾ ਆ, ਉਹਦੇ ਵਿੱਚੋਂ ਪ੍ਰਮੁੱਖ ਨੇ ਰਾਈਟ ਟੂ ਟਰਬਨ, ਜਿਹੜੇ ਤੁਸੀਂ ਸਾਰੇ ਜਾਣਦੇ ਆ ਰਣਜੀਤ ਸਿੰਘ ਹੁਣਾਂ ਦਾ ਕੇਸ ਫਰਾਂਸ ਦੇ ਵਿੱਚ, ਜਿਹਨਾਂ ਨੂੰ ਪੱਗ ਤੋਂ ਬਿਨਾਂ ਆਪਣੀ ਜਿਹੜੀ ਗਵਰਨਮੈਂਟ ਆਈਡੀ ਸੀਗੀ ਉਹ ਖਿਚਵਾਉਣ ਦਾ ਹੁਕਮ ਹੋਇਆ ਸੀ ਫਰਾਂਸ ਗਵਰਨਮੈਂਟ ਵੱਲੋਂ ਕਿ ਜਿਹੜਾ ਵੀ ਸਿੱਖ ਪੱਗ ਬੰਨ੍ਹ ਕੇ ਫੋਟੋ ਨਹੀਂ ਖਿਚਾ ਸਕਦਾ ਫਰਾਂਸ ਦੇ ਵਿੱਚ, ਜੇ ਗਵਰਨਮੈਂਟ ਆਈਡੀ ਲੈਣੀ ਹੋਵੇ ਪੱਗ ਲਾਹ ਕੇ ਉਹਨੂੰ ਖਿਚਾਣੀ ਪਊਗੀ। ਉਹਦੇ ਵਿਰੋਧਤਾ ਦੇ ਵਿੱਚ ਇਹ ਕੇਸ ਹੋਇਆ ਸੀਗਾ, ਜਿਹੜਾ ਮੈਂ ਅੱਗੇ ਜਾ ਕੇ ਬੜੇ ਸੰਖੇਪ ਰੂਪ ਦੇ ਵਿੱਚ ਤੁਹਾਡੇ ਨਾਲ ਮੈਂ ਇਹ ਬੇਨਤੀ ਕਰਨੀ, ਟਾਈਮ ਮੇਰੇ ਕੋਲ ਥੋੜਾ ਆ। ਤੇ ਸਿਵਲ ਰਾਈਟਸ ਕੇਸਿਸ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਦੇ ਵਿੱਚ ਬੁਲਿੰਗ, ਡਿਸਕ੍ਰਿਮੀਨੇਸ਼ਨ, ਸਿੱਖ ਬੱਚਿਆਂ ਨੂੰ ਤੇ ਗੈਰ ਸਿੱਖ ਬੱਚਿਆਂ ਨੂੰ ਆਪਣੇ ਰੰਗ, ਆਪਣੇ ਮਜ਼ਹਬ ਕਰਕੇ, ਕੱਲੇ ਸਿੱਖ ਨਹੀਂ ਮੁਸਲਮਾਨ ਬੱਚਿਆਂ ਨੂੰ ਵੀ ਬਹੁਤ ਤਕਲੀਫਾਂ ਆਉਂਦੀਆਂ ਸੀ, ਉਹਨਾਂ ਦੇ ਕੇਸ ਵੀ ਲਏ ਆ ਤੇ ਉਹ ਵੀ ਸੁਲਝਾਏ ਆ ਸਕੂਲ ਬੋਰਡ ਦੇ ਕੋਲ। ਕਈ ਵਾਰ ਤਾਂ ਇਦਾਂ ਹੁੰਦਾ ਵੀ ਸਕੂਲ ਬੋਰਡ ਨੂੰ ਪਤਾ ਹੁੰਦਾ ਇਹ ਘੱਟ ਗਿਣਤੀ ਬੱਚੇ ਆ, ਇਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛਣੀ, ਇਹਨਾਂ ਸੁਣਵਾਈ ਨਹੀਂ ਹੋਣੀ, ਸੋ ਉੱਥੇ ਅਸੀਂ ਜਾ ਕੇ ਉਹਨਾਂ ਦੇ ਕੇਸ ਲੜਦੇ ਆ ਤੇ ਉੱਥੇ ਜਿਹੜੇ ਕਾਉਂਸਲ ਦੇ ਵਿੱਚ ਜਾਂ ਸਕੂਲ ਬੋਰਡ ਦੇ ਵਿੱਚ ਵੀ ਸਾਡੀ ਸੁਣਵਾਈ ਹੁੰਦੀ ਆ ਔਰ ਬੱਚਿਆਂ ਦੇ ਲਈ, ਸੋ ਅਸੀਂ ਕੇਸ ਹੱਲ ਕੀਤੇ ਆ। ਸੋ ਹਿਊਮੈਨਿਟੇਰੀਅਨ ਏਡ, ਗੁਰਦੁਆਰਾ ਸਾਹਿਬ ਦਾ ਮੈਂ ਧੰਨਵਾਦ ਕਰਦਾ। 2004 ਦੇ ਵਿੱਚ ਸੁਨਾਮੀ ਜਿਹੜੀ ਸਾਊਥ ਏਸ਼ੀਆ ਦੇ ਵਿੱਚ ਆਈ ਸੀਗੀ, ਜਿਹੜੇ ਬਹੁਤ ਹੀ ਵੱਡੀ ਭਾਰੀ ਤਬਾਹੀ ਕੀਤੀ ਸੀਗੀ ਉੱਥੇ, ਉਹ।
ਉਹਦੇ ਵਿੱਚ ਵੱਧ ਚੜ੍ਹ ਕੇ ਇਸ ਗੁਰਦੁਆਰਾ ਕਮੇਟੀ ਨੇ ਆਪਣਾ ਸਹਿਯੋਗ ਦਿੱਤਾ ਤੇ ਉੱਥੋਂ ਲੈ ਕੇ ਹੁਣ ਤੱਕ ਜਿੰਨੇ ਵੀ ਅਸੀਂ ਪ੍ਰੋਜੈਕਟ ਚਲਾਏ ਆ, ਗੁਰਦੁਆਰਾ ਸਿੰਘ ਸਭਾ ਵਾਸ਼ਿੰਗਟਨ ਨੇ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਫੰਡਿੰਗ ਕੀਤੀ ਆ ਤੇ ਆਪਣੇ ਬੰਦੇ ਵੀ ਇਹਨਾਂ ਨੇ ਭੇਜੇ ਆ ਉੱਥੇ ਹੈਲਪ ਕਰਨ ਨੂੰ, ਜਿਹਦੇ ਵਿੱਚੋਂ ਪ੍ਰਮੁੱਖ ਤੌਰ ਤੇ ਬਲਵੰਤ ਸਿੰਘ ਹੁਣੀ ਇੱਥੇ ਹੈਗੇ ਆ, ਭਾਈ ਗੁਰਦੇਵ ਸਿੰਘ ਜੀ ਮਾਨ ਜੀ, ਇਹਨਾਂ ਨੇ ਆਪਣੀ ਟੀਮ ਭੇਜੀ ਸੀ। ਪੁਰੇਵਾਲ ਸਾਹਿਬ ਸਾਡੇ ਕੋਲ ਨਿਊਯਾਰਕ ਦੇ ਵਿੱਚ ਜਿਹੜੀ ਯੂਨਾਈਟਿਡ ਨੇਸ਼ਨਸ ਦੇ ਨਾਲ ਆਪਾਂ ਕੰਮ ਕੀਤਾ ਸੀ, ਉਹਦੇ ਵਿੱਚ ਵੀ ਇਹ ਪੁੱਜੇ ਸੀਗੇ। ਸੋ ਹਿਊਮੈਨੀਟੇਰੀਅਨ ਏਡ ਦੇ ਵਿਚਾਲੇ ਇਸ ਵੇਲੇ ਜਿਹੜੇ ਪ੍ਰੋਜੈਕਟ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਕਮੇਟੀ ਨੇ ਸਾਡੇ ਨਾਲ ਸਹਿਯੋਗ ਦਿੱਤਾ, ਉਹਦੇ ਵਿੱਚ ਉਹ ਮਦਰ ਚਾਈਲਡ ਕਲੀਨਿਕ ਪੰਜਾਬ ਦੇ ਵਿੱਚ, ਜਿਹਦਾ ਨਿਰਮਾਣ ਹੋਏ ਨੂੰ ਹਫ਼ਤੇ ਤੋਂ ਥੋੜਾ ਟਾਈਮ ਹੋਇਆ ਆ, 600 ਤੋਂ ਜ਼ਿਆਦਾ ਗਰੀਬ ਬੱਚੇ ਤੇ ਉਹਨਾਂ ਦੇ ਜਿਹੜੇ ਮਾਤਾਵਾਂ ਨੂੰ, ਉਹਨਾਂ ਨੂੰ ਜਿਹੜੀ ਨੈਤਿਕ ਜਿਹੜੀ ਮੁੱਢਲੀ ਜਿਹੜੀ ਮੈਡੀਕਲ ਸਿੱਖਿਆ, ਜਿਹੜੀ ਮੈਡੀਕਲ ਏਡ ਆ, ਉਹ ਪ੍ਰਦਾਨ ਕੀਤੀ ਗਈ ਆ। 600 ਬੰਦਿਆਂ ਨੂੰ ਹੁਣ ਤੱਕ ਦਿੱਤੀ ਗਈ ਆ। ਬਹੁਤ ਹੀ ਵੱਡਾ ਉਪਰਾਲਾ। ਪੰਜਾਬ ਦੇ ਵਿੱਚ ਕਈ ਵਰਗ ਇਦਾਂ ਦੇ ਆ ਜਿਹਨਾਂ ਨੂੰ ਇਹ ਹੈਲਪ ਨਹੀਂ ਪਹੁੰਚਦੀ, ਉੱਥੇ we fortunate enough to provide them with this service. ਤੇ ਉਸ ਤੋਂ ਬਾਅਦ ਹੇਟੀ ਦੇ ਵਿੱਚ ਭੁਚਾਲ ਆਇਆ ਸੀ, ਸਾਰੇ ਜਾਣਦੇ ਆ, ਬਲਵੰਤ ਸਿੰਘ ਹੁਣੀ ਗਏ ਵੀ ਸੀਗੇ ਟੀਮ ਦੇ ਵਿੱਚ, ਫਰੈਜ਼ਨੋ ਤੋਂ ਸਿੰਘ ਗਏ ਸੀ, ਕੈਲੀਫੋਰਨੀਆ ਤੋਂ, ਉੱਥੇ ਹੈਲਪ ਕੀਤੀ ਸੀ ਇਹਨਾਂ ਨੇ ਜਾ ਕੇ। ਪਹਿਲੇ ਪਹੁੰਚਦੇ ਸਾਰ ਹੀ ਉੱਥੇ ਕੈਂਪ ਲਾਇਆ ਤੇ ਪਹਿਲਾਂ ਰੋਟੀ ਪਾਣੀ ਕੱਪੜਾ ਸਾਰਾ ਵੀ ਮੁਹੱਈਆ ਕਰਾਇਆ ਸੀਗਾ ਤੇ ਉੱਥੇ ਹੁਣ ਵੀ ਬਹੁਤ ਜ਼ਿਆਦਾ ਲੋੜ ਆ। ਪਿਛਲੇ ਵੀਕ ਸਾਡੀ ਟੀਮ ਉੱਥੇ ਜਾ ਕੇ ਆਈ ਆ ਤੇ ਇੱਕ ਹਲੇ ਵੀ ਉਹਨਾਂ ਨੇ ਕੈਂਪ ਚਾਲੂ ਰੱਖਿਆ, ਜਿਹਦੇ ਵਿੱਚ ਰੋਜ਼ ਦੇ ਬੱਚਿਆਂ ਨੂੰ ਉਹ ਦੋ ਟਾਈਮ ਦਾ ਖਾਣਾ ਹਲੇ ਵੀ ਦਿੰਦੇ ਆ। ਸੋ ਬਹੁਤ ਹੀ ਵੱਡਾ ਇਹ ਉਪਰਾਲਾ ਉੱਥੇ ਹੋਇਆ ਤੇ ਇਹਦਾ ਜਿਹੜਾ ਧੰਨਵਾਦ ਵੀ ਓਬਾਮੇ ਨੇ ਆਪਣੀ ਸਪੀਚ ਦੇ ਵਿੱਚ ਕੀਤਾ ਸੀ, ਪ੍ਰੈਜ਼ੀਡੈਂਟ ਓਬਾਮੇ ਨੇ, ਤੇ ਜਿੰਨੇ ਵੀ ਵਾਈਟ ਹਾਊਸ ਦੇ ਵਿੱਚ ਹੋਰ ਬੰਦੇ ਮਿਲੇ ਸੀਗੇ ਯੂਨਾਈਟਿਡ ਸਿੱਖਸ ਨੂੰ ਮੀਟਿੰਗ ਦੇ ਵਿੱਚ, ਉਹਨਾਂ ਨੇ ਵੀ ਧੰਨਵਾਦ ਇਹਦਾ ਕੀਤਾ। ਤੀਜਾ ਸਿਵਲ ਰਾਈਟਸ ਕੇਸ, ਜਿਹਦੇ ਵਿੱਚ EMPLOYMENT discrimination case, ਕੰਮਾਂ ਕਾਰਾਂ ਤੇ ਜਿਹੜੀ ਸਿੱਖਾਂ ਨਾਲ ਵਿਤਕਰਾ ਹੁੰਦਾ ਆ। ਸੋ ਕੱਲੇ ਸਰੂਪ ਕਰਕੇ ਨਹੀਂ, ਕੰਮਾਂ ਦੇ ਵਿੱਚ ਕਈ ਵਾਰ ਜ਼ਿਆਦਾ ਕੰਮ ਦੇ ਦਿੰਦੇ ਆ ਥੋੜੇ ਪੈਸਿਆਂ ਦੇ ਵਿੱਚ ਤੇ ਤਰੱਕੀ ਰੁਕੀ ਜਾਂਦੀ ਆ। ਉੱਥੇ ਜੇ ਤੁਹਾਨੂੰ ਲੱਗੇ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਵੀ ਵਿਤਕਰਾ, ਕਿਸੇ ਤਰ੍ਹਾਂ ਵੀ ਡਿਸਕ੍ਰਿਮੀਨੇਸ਼ਨ ਹੋਈ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡੀ ਟੀਮ ਹਮੇਸ਼ਾ ਤੁਹਾਡੇ ਨਾਲ ਹੈਲਪ ਕਰਨ ਨੂੰ ਤਿਆਰ ਆ। ਸੋ ਇਹਦੇ ਨਾਲ ਸਕੂਲਾਂ ਵਿੱਚ ਬੱਚਿਆਂ ਦੇ ਬੁਲਿੰਗ ਦੇ ਕੇਸ, ਜਿੱਦਾਂ ਮੈਂ ਅੱਗੇ ਦੱਸਿਆ, ਤੇ ਹੋਰ ਸਿਵਲ ਰਾਈਟ ਦੇ ਕੇਸਿਸ, ਜਿਹਦੇ ਵਿੱਚੋਂ ਬਜ਼ੁਰਗਾਂ ਦੀ ਮਾਰ ਕੁੱਟ ਤੇ ਜਿੱਦਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂ ਸਟੋਰਾਂ ਦੇ ਵਿੱਚ ਵੀ ਜਿਹੜਾ ਵਿਤਕਰਾ ਹੁੰਦਾ ਸਿੱਖਾਂ ਦੇ ਨਾਲ, ਉਹਦੇ ਖਿਲਾਫ ਵੀ ਅਸੀਂ ਇਹ ਸਾਰੇ ਮੁਹਿੰਮ ਚਲਾਉਂਦੇ ਆ। ਤੇ ਅਖੀਰ ਦੇ ਵਿੱਚ ਫਰਾਂਸ ਦੇ ਕੇਸ ਵੱਲੋਂ ਮੈਂ ਸੰਖੇਪ ਰੂਪ ਦੇ ਵਿੱਚ ਆਪ ਜੀ ਨੂੰ ਜਿਹੜਾ ਸਾਡਾ ਪ੍ਰੋਗਰਾਮ ਚੱਲਦਾ ਉਹਦੇ ਬਾਰੇ ਜਾਣਕਾਰੀ ਦੇਣੀ ਆ। ਸੈਪਟੈਂਬਰ 11 ਤੋਂ ਬਾਅਦ ਸਿੱਖਾਂ ਦੇ ਨਾਲ ਜੋ ਵਿਤਕਰਾ ਹੋਇਆ ਆ, ਪਹਿਲਾ ਜਿਹੜਾ ਬੰਦਾ ਜਿਹੜੇ ਰਿਪਰੈਜ਼ਲ ਦੇ ਵਿੱਚ ਜਿਹੜੀ ਬੈਕਲੈਸ਼ ਹੋਈ ਆ, ਉਹਦੇ ਵਿੱਚ ਸਿੱਖ ਹੀ ਮਾਰਿਆ ਗਿਆ, ਜਿਹੜਾ ਆਪਾਂ ਸਾਰੇ ਜਾਣਦੇ ਸੁਰਿੰਦਰ ਸਿੰਘ ਸੋਢੀ ਐਰੀਜ਼ੋਨੇ ਵਾਲਾ, ਜਿਹੜਾ ਕੁਝ ਘੰਟਿਆਂ ਦੇ ਬਾਅਦ ਹੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਇਸ ਚੀਜ਼ ਨੂੰ ਠੱਲ ਪਾਉਣ ਦੇ ਲਈ ਤੇ ਆਪਣੀ ਪੱਗ ਦੇ ਬਾਰੇ ਜਾਣਕਾਰੀ ਦੇਣ ਲਈ ਇਹ ਮੁਹਿੰਮ ਚੱਲੀ ਹੈ, ਜਿਹਨੂੰ ਰਾਈਟ ਟੂ ਟਰਬਨ ਅਸੀਂ ਕਹਿੰਦੇ ਆ, ਦੁਨੀਆ ਭਰ ਦੇ ਵਿੱਚ ਚੱਲਦੀ ਆ। ਸੋ ਇਹਦੇ ਅਧੀਨ ਫਰਾਂਸ ਦੇ ਵਿੱਚ ਜਿੱਦਾਂ ਤੁਹਾਨੂੰ ਦੱਸਿਆ ਰਣਜੀਤ ਸਿੰਘ ਦੇ ਨਾਲ ਕੇਸ ਹੋਇਆ, ਉਹਨੂੰ ਯੂਨਾਈਟਿਡ ਨੇਸ਼ਨਸ ਨੇ ਪਹਿਲਾਂ ਫਰਾਂਸ ਗਵਰਨਮੈਂਟ ਨੂੰ ਅਪੀਲ ਕੀਤੀ ਵੀ ਤੁਸੀਂ ਇੱਕ ਸਿੱਖ ਨੂੰ ਜਿਹਦੀ ਦਸਤਾਰ ਇੱਕ ਧਾਰਮਿਕ ਚਿੰਨ੍ਹ ਆ, ਉਹਨੂੰ ਪਹਿਨ ਕਰਕੇ ਆਈਡੀ ਖਿੱਚਣ ਦੀ ਇਜਾਜ਼ਤ ਦਿੱਤੀ ਜਾਵੇ। ਫਰਾਂਸ ਦੀ ਗਵਰਨਮੈਂਟ ਨੇ ਉਹਦੀ ਨਾ ਮਨਜ਼ੂਰੀ ਦਿੱਤੀ। ਉਹਦੇ ਕਰਕੇ ਕੇਸ ਯੂਐਨ ਦੇ ਵਿੱਚ ਲੈ ਕੇ ਗਏ ਸੀ। ਯੂਐਨ ਦੇ ਵਿੱਚ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਇਹ ਜਿੱਤ ਮਿਲੀ ਆ, ਜਿਹੜੀ ਪਹਿਲੀ ਕੋਈ ਸਿੱਖ ਜਥੇਬੰਦੀ ਆ ਜਿਹੜੀ ਯੂਨਾਈਟਿਡ ਨੇਸ਼ਨਸ ਦੇ ਵਿੱਚ ਸਿੱਖਾਂ ਦਾ ਕੇਸ ਲੈ ਕੇ ਗਈ, ਫਰਾਂਸ ਗਵਰਨਮੈਂਟ ਦੇ ਖਿਲਾਫ ਲੜੇ ਤੇ ਜਿੱਤ ਹਾਸਲ ਕੀਤੀ ਆ ਜੀ। ਬਹੁਤ ਹੀ ਵੱਡਾ ਇਹ ਇੱਕ ਸਾਨੂੰ ਤਰੱਕੀ ਮਿਲੀ। ਤੇ ਹੁਣ ਇਹ ਕੇਸ ਫਰਾਂਸ ਗਵਰਨਮੈਂਟ ਤੱਕ ਲੈ ਕੇ ਜਾਣਾ, ਯੂਰਪੀਅਨ ਕੋਰਟ ਤੇ ਲੈ ਕੇ ਜਾਣਾ, ਇੰਟਰਨੈਸ਼ਨਲ ਜਸਟਿਸ ਦੇ ਕੋਲੇ ਕੇਸ ਲੈ ਕੇ ਜਾਣਾ। ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਮਿਊਨਿਟੀ ਤੋਂ ਆਪਣਾ ਯੋਗਦਾਨ। ਮਿਲੀਅਨ ਡਾਲਰ ਦਾ ਖਰਚਾ ਸਾਡਾ ਘੱਟੋ ਘੱਟ ਲੱਗਣਾ ਹੈ ਇਹਦੇ ਵਿੱਚ, ਜਿਹੜੇ ਐਕਸਪਰਟ ਅਸੀਂ ਹਾਇਰ ਕਰਨੇ ਆ। ਤੇ ਮੇਰੇ ਕੋਲ ਇੱਥੇ ਤੁਹਾਡੇ ਕੋਲ ਇੱਕੇ ਬੇਨਤੀ ਕਰਨੀ ਬਣਦੀ ਹੈ ਵੀ ਤੁਸੀਂ ਸਾਡੀ ਵੈਬਸਾਈਟ unitedsikhs.org ਤੇ ਜਾਓ, ਜਿੰਨਾ ਹੋ ਸਕੇ ਆਪਣਾ ਯੋਗਦਾਨ ਤੁਸੀਂ ਪਾ ਸਕਦੇ ਆ। ਤੇ ਇਕੱਲੇ ਜੇ ਧਨ ਦੇ ਨਹੀਂ ਤੇ ਵੋਲੰਟੀਅਰ ਤੁਸੀਂ ਸਾਡੇ ਨਾਲ ਕਰ ਸਕਦੇ ਆ, ਤੇ ਇਹਦੇ ਨਾਲ ਬਹੁਤ ਸਾਨੂੰ ਹੈਲਪ ਹੋਊਗੀ। ਇੱਕ ਵਾਰ ਫਿਰ ਮੈਂ ਗੁਰਦੁਆਰਾ ਸਾਹਿਬ ਦਾ ਧੰਨਵਾਦ ਕਰਦਾ ਤੇ ਜਿਹਨਾਂ ਨੇ ਸਮਾਂ ਬਖਸ਼ਿਆ, ਤੇ ਆਪ ਜੀ ਸਾਰਿਆਂ ਨੂੰ ਇੱਕ ਵਾਰ ਫਿਰ ਵਿਸਾਖੀ ਤੇ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਅਮਰਿੰਦਰ ਸਿੰਘ ਜੀ ਨੇ ਆਪਣੀ ਕਮਿਊਨਿਟੀ ਰੇਡੀਓ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਹੈ। ਸੋ।